NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਵੀ ਬੱਚਾ ਗੋਦ ਲੈਣ ਦੇ ਚਾਹਵਾਨ ਹੋ ਜਾਂ ਅੱਗੇ ਗੋਦ ਦੇਣ ਦੇ ਚਾਹਵਾਨ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਖਾਸ ਹੈ, ਬਹੁਤ ਅਹਿਮ ਹੈ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਸਾਦਿਕ ਨੇੜੇ ਪਿੰਡ ਦੀ ਇੱਕ ਲੜਕੀ ਵੱਲੋਂ ਉਸ ਦੇ ਘਰ ਦੂਸਰੀ ਲੜਕੀ ਪੈਦਾ ਹੋਣ ਤੇ ਉਸ ਦੀ ਪਰਵਰਿਸ਼ ਨਾ ਕਰਨ ਦੇ ਕਰਕੇ ਉਸ ਨੇ ਬੱਚੀ ਨੂੰ ਅੱਗੇ ਗੋਦ ਦੇਣ ਦਾ ਮਨ ਬਣਾਇਆ। ਬੱਚੀ ਕਿਸੇ ਨੂੰ ਗੋਦ ਦਿੱਤੀ ਗਈ ਤੇ ਉਹਨਾਂ ਦੇ ਵੱਲੋਂ ਧੋਖੇ ਵਿੱਚ ਰੱਖ ਕੇ ਉਸ ਲੜਕੀ ਨੂੰ, ਛੋਟੀ ਨੰਨੀ ਬੱਚੀ ਨੂੰ ਅੱਗੇ ਕਿਸੇ ਦੇ ਹਵਾਲੇ ਕਰ ਦਿੱਤਾ ਗਿਆ। ਥਾਣਾ ਸਾਦਿਕ ਦੇ ਵਿੱਚ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ, ਦਰਜ ਹੋਇਆ। ਉਹਨਾਂ ਦਾ ਕਹਿਣਾ ਕਿ ਅਸੀਂ ਬੱਚੀ ਨੂੰ ਕਿਸੇ ਅੱਗੇ ਗੋਦ ਦਿੱਤਾ ਸੀ, ਉਹਨਾਂ ਨੇ ਅੱਗੇ ਬੱਚੀ ਨੂੰ ਕਿਤੇ ਵੇਚ ਦਿੱਤਾ ਜਾਂ ਬੱਚੀ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ। ਇਸ ਸੰਬੰਧੀ ਥਾਣਾ ਸਾਦਿਕ ਦੇ ਵਿੱਚ ਮਾਮਲਾ ਦਰਜ ਹੋਇਆ। ਵੱਖ-ਵੱਖ ਥਾਵਾਂ ਤੋਂ ਤਿੰਨ ਜਣਿਆਂ ਦੀਆਂ ਗ੍ਰਿਫਤਾਰੀਆਂ ਹੋਈਆਂ। ਜਲਦੀ ਜਲਦੀ ਵੀਡੀਓ ਉਹਨਾਂ ਲੋਕਾਂ ਤੱਕ ਸ਼ੇਅਰ ਕਰ ਦਿਓ ਜੋ ਬੱਚਾ ਗੋਦ ਲੈਣ, ਗੋਦ ਦੇਣ ਦਾ ਮਨ ਬਣਾਈ ਬੈਠੇ ਆ। ਕਿਸ ਤਰ੍ਹਾਂ ਦੀਆਂ ਲੋਕ ਬੱਚਾ ਗੋਦ ਲੈ ਕੇ ਚਾਲਾਂ ਖੇਡਦੇ ਆ, ਬੱਚੇ ਨੂੰ ਅੱਗੇ ਵੇਚ ਦਿੰਦੇ ਆ। ਕੀ ਹੋਇਆ, ਗੱਲਬਾਤ ਕਰਦੇ ਆ, ਜਾਣਕਾਰੀ ਦਿੰਦੇ ਆ। ਥਾਣਾ ਸਾਦਿਕ ਦੇ ਮੁਖੀ ਅਮਨਿੰਦਰ ਸਿੰਘ ਨੇ ਕੀ ਕਿਹਾ। ਹਾਂਜੀ ਸਰ, ਜਿਹੜਾ ਸਾਦਿਕ ਥਾਣੇ ਦੇ ਵਿੱਚ ਇੱਕ ਛੋਟੀ ਬੱਚੀ ਨੂੰ ਵੇਚਣ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਜੀ, ਪੂਰੀ ਜਾਣਕਾਰੀ ਦਿਓ।
ਇਹ ਮਾਮਲਾ ਜੀ ਐਫ ਆਈ ਆਰ ਨੰਬਰ ਇਕੱਤੀ ਹੈ, ਅੰਡਰ ਸੈਕਸ਼ਨ ਤਿੰਨ ਸੌ ਸੱਤਰ, ਚੌਂਤੀ ਤੇ ਇੱਕ ਸੌ ਵੀਹ ਬੀ ਆਈ ਪੀ ਸੀ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ। ਇਹਦੇ ਵਿੱਚ ਇਸ ਤਰ੍ਹਾਂ ਕਿ ਦਰਖਾਸਤ ਕਰਤਾ ਜਿਹੜੀ ਸੁਖਪ੍ਰੀਤ ਕੌਰ ਹੈ, ਲੇਡੀ, ਪਿੰਡੀ ਬਲੋਚਾਂ ਪਿੰਡ ਦੀ ਹੈ। ਉਹਦੇ ਅ, ਇੱਕ ਪਹਿਲਾਂ ਬੇਟੀ ਸੀ, ਜਦੋਂ ਦੂਸਰੀ ਬੇਟੀ ਹੋਈ ਉਹਨੇ ਆਪਣੇ ਰਿਸ਼ਤੇਦਾਰਾਂ ਨਾਲ ਸੰਪਰਕ ਕੀਤਾ ਕਿ ਮੈਂ ਇਹਦੀ ਸਾਂਭ ਸੰਭਾਲ ਨਹੀਂ ਕਰ ਸਕਦੀ ਤੇ ਇਹਨੂੰ ਮੈਂ ਕਿਤੇ ਗੋਦ ਦੇਣਾ ਹੈਗਾ। ਉਹਨਾਂ ਨੇ ਅੱਗੇ ਕਿਸੇ ਨਾਲ ਸੰਪਰਕ ਕੀਤਾ ਤੇ ਇਹਨਾਂ ਨੇ ਬੱਚਾ ਉਹ ਦੇ ਦਿੱਤਾ, ਪਰ ਜਦ ਇਹਨਾਂ ਨੇ ਪੜਤਾਲ ਕੀਤੀ ਤੇ ਇਹਨਾਂ ਨੂੰ ਬੱਚਾ ਮਿਲਾਇਆ ਨਹੀਂ ਗਿਆ।
ਹੂੰ
ਪਤਾ ਲੱਗਿਆ ਇਹਨਾਂ ਦੇ ਬਿਆਨ ਦੇ ਮੁਤਾਬਕ ਕਿ ਬੱਚੇ ਨੂੰ ਅੱਗੇ ਵੇਚ ਦਿੱਤਾ ਗਿਆ।
ਹੂੰ
ਇਹਨਾਂ ਨੇ ਦਰਖਾਸਤ ਦਿੱਤੀ, ਜਿਹਦੀ ਪੜਤਾਲ ਹੋਈ। D S P crime against women and children ਉਹਨਾਂ ਨੇ ਅ, ਫਰੀਦਕੋਟ ਨੇ ਪੜਤਾਲ ਕਰਕੇ ਇਹ ਐਫ ਆਈ ਆਰ ਸਾਨੂੰ ਰਜਿਸਟਰ ਕਰਨ ਦੇ ਲਈ ਕਿਹਾ। ਐਫ ਆਈ ਆਰ ਰਜਿਸਟਰ ਕਰਨ ਤੋਂ ਬਾਅਦ ਅਸੀਂ ਤਿੰਨ ਮਤਲਬ ਗ੍ਰਿਫਤਾਰੀਆਂ ਕਰ ਚੁੱਕੇ ਹਾਂ।
ਹੂੰ
ਬੱਚਾ ਬਰਾਮਦ ਕਰਾਉਣਾ ਅਜੇ ਬਾਕੀ ਹੈ। ਪੜਤਾਲ ਹੋਰ ਤਫਤੀਸ਼ ਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਸਾਹਮਣੇ ਆ ਰਹੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਬੱਚੇ ਨੂੰ ਬਰਾਮਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਗਈਆਂ ਇਹਦੇ ਵਿੱਚ ਜੀ?
ਤਿੰਨ ਗ੍ਰਿਫਤਾਰੀਆਂ ਹੁਣ ਤੱਕ ਹੋ ਚੁੱਕੀਆਂ।
ਤੇ ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ ਜੀ ਇਹ?
ਮਾਮਲਾ ਤਿੰਨ ਸੌ ਸੱਤਰ ਆਈ ਪੀ ਸੀ, ਚੌਂਤੀ, ਇੱਕ ਸੌ ਵੀਹ ਬੀ ਆਈ ਪੀ ਸੀ ਦੇ ਤਹਿਤ ਦਰਜ ਕੀਤਾ ਹੈ।
ਹਾਂਜੀ। ਜਦੋਂ ਬੱਚਾ ਗੋਦ ਦਿੱਤਾ ਗਿਆ, ਉਹ ਕਿੰਨੇ ਚਿਰ ਦਾ ਸੀ ਉਸ ਟਾਈਮ ਇਹ?
ਨਹੀਂ, ਗੋਦ ਦੀ ਵੀ ਜਿਹੜੀ ਤਫਤੀਸ਼ ਦੇ ਵਿੱਚ ਆਇਆ, ਉਹ ਪ੍ਰੋਪਰ ਪ੍ਰੋਸੀਜਰ ਅਡਾਪਟ, ਜੋ ਲੀਗਲ ਪ੍ਰੋਸੀਜਰ ਹੈ ਉਹ ਅਡਾਪਟ ਨਹੀਂ ਕੀਤਾ ਗਿਆ।
ਹੂੰ
ਬੱਚਾ ਛੋਟਾ ਹੀ ਸੀਗਾ, ਮਹੀਨਾ ਡੇਢ ਮਹੀਨੇ ਦਾ ਬੱਚਾ ਸੀਗਾ, ਪ੍ਰੋਸੀਜਰ ਅਡਾਪਟ ਨਹੀਂ ਕੀਤਾ ਗਿਆ।
ਠੀਕ ਹੈ ਜੀ।
ਹੋਰ ਵੀ ਗ੍ਰਿਫਤਾਰੀਆਂ ਦੀ ਭਾਲ ਕੀਤੀ ਜਾ ਰਹੀ ਹੈ?
ਹਾਂ, ਅ, ਹੋਰ ਜਿਹੜੇ ਬੱਚਾ ਅਜੇ ਬਰਾਮਦ ਨਹੀਂ ਹੋਇਆ, ਜਿਹੜਾ ਜਿਹੜਾ ਇਹਨਾਂ ਨੇ ਤਫਤੀਸ਼ ਵਿੱਚ ਅੱਗੇ ਜਿਨ੍ਹਾਂ ਵਿਅਕਤੀਆਂ ਦੇ ਨਾਮ ਲਏ ਆ, ਉਹਨਾਂ ਦੀ ਭਾਲ ਕਰ ਰਹੇ ਆ, ਉਹਨਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਬੱਚੇ ਨੂੰ ਵੀ ਬਰਾਮਦ ਕਰਾਵਾਂਗੇ।
ਹੂੰ ਪੰਜਾਬ ਸਮੇਤ ਹੋਰ ਰਾਜਾਂ ਦੇ ਵਿੱਚ ਵੀ ਕੋਈ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ?
ਨਹੀਂ, ਅਜੇ ਕਿਸੇ ਹੋਰ ਰਾਜਾਂ 'ਚ ਨਹੀਂ, ਕੁਝ ਐਂਗਲ ਜੁੜ ਰਿਹਾ ਹੈਗਾ।
ਹੂੰ।
ਜਿੱਥੇ ਅ, ਦਿੱਲੀ ਦੇ ਵਿੱਚ ਕੋਈ ਬੰਦਾ ਹੋਰ ਗ੍ਰਿਫਤਾਰ ਹੋਇਆ, ਉਸ ਸਾਈਡ ਐਂਗਲ ਜੁੜ ਰਿਹਾ ਇਹਨਾਂ ਦੀ ਪੁੱਛਗਿੱਛ ਤੋਂ, ਉਹ ਪੜਤਾਲ ਕਰਕੇ ਉਸ ਬੰਦੇ ਨੂੰ ਵੀ ਗ੍ਰਿਫਤਾਰ ਕਰਕੇ ਬੱਚੇ ਨੂੰ ਬਰਾਮਦ ਕਰਾਵਾਂਗੇ।
Thank you.